ਸੋ ਦੋਸਤੋ, ਅੱਜ ਮੌਜੂਦ ਹਾਂ ਜੀ ਆਪਾਂ ਸ਼ਹਿਰ ਖੰਨਾ ਵਿਖੇ ਮਦਨ ਮੈਗਾ ਮਾਰਟ। ਗੱਲ ਕਰੀਏ railway road, railway station near, ਗੱਲ ਕਰੀਏ ਆਪਾਂ ਸਰਕਾਰੀ ਪ੍ਰਾਇਮਰੀ ਸਕੂਲ, ਜਿੱਥੇ ਇਸ ਮਾਰਟ ਦੇ ਉੱਤੇ ਅੱਜ ਵੱਖ-ਵੱਖ ਜਿਹੜੀਆਂ ਘਰੇਲੂ ਵਸਤਾਂ ਨੇ, ਉਹਦੇ ਉੱਤੇ ਇੱਕ ਵੱਡੇ ਆਫਰ ਨੇ ਚੱਲ ਰਹੇ ਨੇ। ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਕੁਝ ਲਿਮਟਿਡ ਜਿਹੜੀਆਂ ਆਈਟਮਾਂ ਨੇ ਉਹ ਦਿਖਾਵਾਂਗੇ, ਜਿਨ੍ਹਾਂ ਦੇ ਉੱਤੇ ਇੱਕ ਵੱਡੇ ਜਿਹੜੇ ਆਫਰ ਨੇ ਉਹ ਚੱਲ ਰਹੇ ਨੇ ਲਿਮਟਿਡ ਟਾਈਮ ਦੇ ਲਈ। ਤੁਸੀਂ ਆ ਕੇ ਵੱਡਾ ਜਾਣੀ ਦੀ ਆਪਣਾ ਫਾਇਦਾ ਤੁਸੀਂ ਇਸ ਮਾਰਟ ਦੇ ਵਿੱਚੋਂ ਆਪਾਂ ਲੈ ਸਕਦੇ ਹੋ। ਗੱਲ ਕਰੀਏ ਆਪਾਂ ਜਿਹੜਾ ਵੱਡੇ ਆਫਰ ਚੱਲ ਰਹੇ ਨੇ, ਗੋਦਰੇਜ ਨੰਬਰ 1 ਦੇ ਉੱਤੇ ਗੱਲ ਕਰੀਏ ਆਪਾਂ, ਇਹ ਹੈਗਾ ਜੀ ਇੱਥੇ ਲਿਖਿਆ ਹੋਇਆ MRP ਜਿਸ ਤਰ੍ਹਾਂ ਇੱਥੇ ਲਿਖਿਆ ਗਿਆ 190 ਰੁਪਏ ਅਤੇ ਜਿਹੜਾ ਰੇਟ ਹੋਊਗਾ ਮਿਲੇਗਾ ਤੁਹਾਨੂੰ 130। ਇਸੇ ਤਰ੍ਹਾਂ ਕਿਸਾਨ ਦੀ ਗੱਲ ਕਰੀਏ, ਰੇਟ MRP ਜਿਹੜਾ 150 ਤੇ ਗੱਲ ਕਰੀਏ ਰੇਟ 99 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲੇਗਾ। ਸੋ ਹੋਰ ਇਸੇ ਤਰ੍ਹਾਂ ਗੱਲ ਕਰੀਏ ਆਪਾਂ ਜਿਹੜਾ ਵੀਲ ਦੇ ਉੱਤੇ ਇੱਕ ਵੱਡਾ ਜਿਹੜਾ ਆਫਰ ਚੱਲ ਰਿਹਾ, 4 ਕਿਲੋ MRP ਇਹ ਉੱਤੇ ਕਿੰਨੀ ਹੈ ਜੀ?
190 ਰੁਪਏ ਨੈਟ।
ਹਾਂਜੀ, ਨੈਟ 190 ਰੁਪਏ ਦਾ ਤੁਹਾਨੂੰ ਇਹ ਇੱਥੇ ਦਿੱਤਾ ਜਾਊਗਾ 4 ਕਿਲੋ ਦਾ। ਇਹ ਉਸੇ ਤਰ੍ਹਾਂ ਗੱਲ ਕਰੀਏ ਆਪਾਂ ਹੋਰ ਜਿਹੜੇ ਵੱਡੇ ਆਫਰ ਨੇ ਤੁਹਾਨੂੰ ਦਿਖਾਉਨੇ ਆ। ਹਾਂਜੀ, ਪਲਸ 1 ਕਲੀਨਿਕ ਪਲੱਸ 1 ਲੀਟਰ ਆਫਰ 399 ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਇੱਥੇ ਮਿਲਣ ਜਾ ਰਿਹਾ। ਸੋ ਉਸੇ ਤਰ੍ਹਾਂ ਗੱਲ ਕਰੀਏ ਸਿੰਥੋਲ, ਸਿੰਥੋਲ ਦੇ ਉੱਤੇ MRP 325 ਅਤੇ ਇਹ 220, ਆਫਰ ਦੇ ਵਿੱਚ ਤੁਹਾਨੂੰ ਇਹ 220 ਰੁਪਏ ਦੇ ਵਿੱਚ ਇਹ ਮਿਲੂਗਾ। ਬਾਏ ਨਾਲ ਬਾਏ 4 ਗੈਟ 1 ਫ੍ਰੀ, ਭਾਵ ਚਾਰ ਸਾਬਣ ਦੇ ਟਿੱਕੇ ਨਾਲ ਇੱਕ ਇੱਥੇ ਇਹਦੇ ਨਾਲ ਤੁਹਾਨੂੰ ਫ੍ਰੀ ਵੀ ਦਿੱਤੀ ਜਾਵੇਗੀ। ਸੋ ਇਸੇ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਤਾਜ਼ਾ ਟੀ 1 ਕਿਲੋਗ੍ਰਾਮ MRP ਜਿੱਥੇ ਇੱਥੇ ਲਿਖਿਆ ਗਿਆ 250 ਰੁਪਏ ਤੇ ਤੁਹਾਨੂੰ ਮਿਲੇਗੀ 199 ਰੁਪਏ ਦੇ ਵਿੱਚ। ਉਸੇ ਤਰ੍ਹਾਂ ਗਿੰਨੀ ਗੋਲਡ 1 ਲੀਟਰ, 1 ਕਿਲੋਗ੍ਰਾਮ ਟੀ ਰੇਟ 340। ਠੀਕ ਹੈ ਜੀ, ਇਹਦੇ ਉੱਤੇ ਵੱਡੇ ਆਫਰ। ਗੱਲ ਕਰੀਏ ਟਾਟਾ ਟੀ ਪ੍ਰੀਮੀਅਰ 1 ਕਿਲੋਗ੍ਰਾਮ MRP ਜਿੱਥੇ ਲਿਖਿਆ ਹੋ ਗਿਆ 580, ਇਹ ਤੁਹਾਨੂੰ 360 ਰੁਪਏ ਦੇ ਵਿੱਚ ਇੱਥੇ ਮਿਲੇਗੀ। ਇਸ ਤਰ੍ਹਾਂ ਟਾਟਾ ਟੀ ਗੋਲਡ 1 ਕਿਲੋਗ੍ਰਾਮ MRP 710, ਜਦੋਂ ਕਿ ਰੇਟ ਆਫਰ ਦੇ ਵਿੱਚ ਤੁਹਾਨੂੰ ਇਹ 499 ਰੁਪਏ ਦੇ ਵਿੱਚ ਇਹ ਮਿਲੇਗੀ। ਇਸੇ ਤਰ੍ਹਾਂ ਗੱਲ ਕਰੀਏ red label T 1 kilogram MRP 560 ਤੇ ਰੇਟ 390 ਰੁਪਏ ਦੇ ਵਿੱਚ ਇਹ ਮਿਲੇਗੀ। ਤੁਸੀਂ ਵੇਖ ਸਕਦੇ ਹੋ ਕਿ ਲਗਭਗ ਸਾਰੀਆਂ ਹੀ ਆਈਟਮਾਂ ਦੇ ਵਿੱਚ ਜਿਹੜੀਆਂ ਆਪਣੀਆਂ ਘਰੇਲੂ ਵਸਤਾਂ ਨੇ, ਉਹਦੇ ਉੱਤੇ ਤੁਹਾਨੂੰ ਇੱਕ ਵੱਡੇ ਆਫਰ ਨੇ ਜਿਹੜੇ ਇੱਥੇ ਉਹ ਦੇ ਰਿਹਾ ਜੀ ਮਦਨ ਮੈਗਾ ਮਾਰਟ। ਉਹ ਗੱਲ ਕਰੀਏ ਸੈਨੀ ਫਰੈਸ਼ 1 ਲੀਟਰ ਬਾਏ 1 ਗੈਟ 1 ਫ੍ਰੀ।
Colgate Strong Teeth 500 gram, MRP 335, offer rate 220 ਰੁਪਏ। ਇਸੇ ਤਰ੍ਹਾਂ ਗੱਲ ਕਰੀਏ ਆਪਾਂ ਪੈਪਸੋਡੈਂਟ ਦੇ ਉੱਤੇ ਵੀ ਜਿਹੜੇ ਵੱਡੇ ਆਫਰ ਨੇ, ਇੱਥੇ ਹਰ ਇੱਕ ਜਣ ਦੀ ਟੂਥਪੇਸਟ ਦੇ ਉੱਤੇ ਇੱਕ ਵੱਡੇ ਜਿਹੜੇ ਆਫਰ ਨੇ, ਉਹ ਤੁਹਾਨੂੰ ਉਹ ਲਿਮਟਿਡ ਸਮੇਂ ਦੇ ਲਈ ਉਹ ਇੱਥੇ ਦਿੱਤੇ ਜਾ ਰਹੇ ਹਨ। ਸੋ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ, Madan Mega Mart, Railway Road, near primary school, Khanna.